السلام علیکم ਵੀਵਰਸ, اج ਦੀ ਵੀਡੀਓ ਆ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ katha, ਬੜੀ ਇੰਟਰਸਟਿੰਗ ਵੀਡੀਓ ਆ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਇੱਥੋਂ ਗੁਰੂ ਨਾਨਕ ਪਾਤਸ਼ਾਹ ਤੁਰੇ ਤੇ ਮਦੀਨੇ ਆ ਗਏ। ਮੱਕੇ ਤੋਂ ਮਦੀਨੇ। ਮਦੀਨੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਆ। ਸੁਣਨ ਵਾਲੀ ਆ ਗੱਲ ਸਾਡੇ ਸਿੱਖਾਂ ਵਾਸਤੇ, ਅਸੀਂ ਕਿੱਧਰ ਤੁਰੇ ਫਿਰਦੇ ਆ। ਮਦੀਨੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਆ। ਗੁਰੂ ਨਾਨਕ ਪਾਤਸ਼ਾਹ ਨੇ ਮੁਸਲਮਾਨਾਂ ਨੂੰ ਪੁੱਛਿਆ, ਕਬਰ ਨੂੰ ਮੱਥਾ ਕਿਉਂ ਨਹੀਂ ਟੇਕਦੇ ਤੁਸੀਂ ਆਪਣੇ ਪੈਗੰਬਰ ਦੀ ਨੂੰ? ਉਹ ਕਹਿੰਦੇ, ਜਦੋਂ ਮੱਕੇ ਹੋ ਆਏ ਆ, ਫਿਰ ਕਬਰ ਨੂੰ ਮੱਥਾ ਟੇਕ ਕੇ ਕੀ ਕਰਨਾ? ਭਾਵੇਂ ਸਾਡੇ ਖੁਦਾ ਦੀ ਆ, ਭਾਵੇਂ ਸਾਡੇ ਪੈਗੰਬਰ ਦੀ ਆ, ਭਾਵੇਂ ਸਾਡੇ ਅੱਲਾ ਦੀ ਆ, ਅਸੀਂ ਕਬਰ ਨੂੰ ਮੱਥਾ ਨਹੀਂ ਟੇਕ ਸਕਦੇ। ਤੇ ਜਦੋਂ ਮੈਂ ਅੱਜ ਸਿੱਖਾਂ ਵੱਲ ਝਾਤੀ ਮਾਰਦਾ, ਪਿੰਡੋ ਪਿੰਡੀ ਬਣਾ ਕੇ ਕਬਰਾਂ, ਲਾ ਕੇ ਹਰੇ ਰੰਗ ਦੇ ਝੰਡੇ, ਜਿੰਨਾ ਮਰਜ਼ੀ ਤੇਲ ਇਕੱਠਾ ਕਰੀ ਜਾਓ, ਜਿੰਨਾ ਮਰਜ਼ੀ ਲੂਣ ਇਕੱਠਾ ਕਰੀ ਜਾਓ, ਜਿੰਨੇ ਮਰਜ਼ੀ ਮਾਂਜੇ ਇਕੱਠੇ ਕਰੀ ਜਾਓ, ਸਾਨੂੰ ਤੇ ਬੱਝਾ ਨਹੀਂ ਜਾ। ਜਿਹਨੂੰ ਗੁਰਦਾਰੇ ਕੋਈ ਨਹੀਂ ਪੁੱਛਿਆ, ਉਹ ਚੌਧਰੀ ਬਣਿਆ ਕਬਰ ਦਾ ਜਾ ਕੇ। ਤੁਹਾਡੇ ਵੱਡਿਆਂ ਤੋਂ ਜੁੱਤੀਆਂ ਖਾਂਦੇ ਮਰ ਗਏ ਤੇ ਤੁਸੀਂ ਕਬਰਾਂ ਬਣਾ ਕੇ ਮੇਲੇ ਲਾਉਣੇ ਸ਼ੁਰੂ ਕਰ ਦਿੱਤੇ। ਕੋਈ ਮੁਸਲਮਾਨ ਕਬਰ ਤੇ ਮੱਥਾ ਨਹੀਂ ਟੇਕਦਾ। ਆ ਤੁਹਾਡੇ ਏਰੀਏ 'ਚ ਤੇ ਹੋਰ ਨਵਾਂ ਕੰਮ ਤੁਰਦਾ ਇਹ, ਜੋ ਦੁਆਬਾ ਬੈਲਟ 'ਚ ਜਾਂਦੇ ਨਾ, ਜੈ ਮਸਤਾਂ ਦੀ, ਜੈ ਮਸਤਾਂ ਦੀ। ਜੋ ਨੰਗ ਧੜੰਗ ਸੁਲਫੇ ਸੂਟੇ ਲਾਉਣ ਵਾਲਾ, ਜਿਹਨੂੰ ਘਰ ਕੋਈ ਨਹੀਂ ਪੁੱਛਦਾ, ਉਹ ਇੱਥੇ ਮਸਤ ਬਣਿਆ ਫਿਰਦਾ। ਮਸਤੀ ਪੁੱਛਣੀ ਆ, ਮਹਾਂਪੁਰਖਾਂ ਨੂੰ ਪੁੱਛੋ ਕਿੱਦਾਂ ਮਿਲਦੀ ਆ। ਬਾਬਾ ਦਲੇਰ ਸਿੰਘ ਦਾ ਜੀਵਨ ਪੜ੍ਹ ਲਿਓ, ਮਸਤੀ ਕਿਹਨੂੰ ਕਹਿੰਦੇ ਆ। ਜੇ ਮਸਤੀ ਪੁੱਛਣੀ ਆ ਤੇ ਗੁਰੂ ਅਰਜਨ ਦੇਵ ਨੂੰ ਪੁੱਛ ਲਿਓ, ਤੱਤੀ ਤਵੀ ਤੇ ਬਹੀਦਾ ਕਿੱਦਾਂ। ਮਸਤੀ ਪੁੱਛਣੀ ਆ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਪੁੱਛ ਲਿਓ, ਕੰਧਾਂ 'ਚ ਖਲੋ ਕੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਈਦੇ ਕਿੱਦਾਂ ਵਾ। ਮਸਤੀ ਪੁੱਛਣੀ ਆ, ਬਾਬੇ ਦੀਪ ਸਿੰਘ ਨੂੰ ਪੁੱਛ ਲਿਓ, ਸਿਰ ਤਲੀ ਤੇ ਟਿਕਾਈ ਦਾ ਕਿੱਦਾਂ ਵਾ। ਮਸਤੀ ਪੁੱਛਣੀ ਆ ਤੇ ਗੁਰੂ ਗੋਬਿੰਦ ਸਿੰਘ ਨੂੰ ਪੁੱਛ ਲਿਓ, ਪੁੱਤਾਂ ਦੀਆਂ ਲਾਸ਼ਾਂ 'ਚ ਖਲੋ ਕੇ ਆਖੀਦਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੇ ਅਸੀਂ ਮਸਤ ਕਿੰਨਾਂ ਨੂੰ ਬਣਾ ਕੇ ਬੈਠੇ ਆਂ? ਸਾਡੇ ਆ ਮਸਤ ਸੀ, ਜਿਨ੍ਹਾਂ ਮਸਤਾਂ ਨੂੰ ਅਸੀਂ ਪੂਜੀ ਜਾਂਦੇ ਆਂ। ਇਹ ਮਸਤ ਨਹੀਂ, ਇਹ ਪੰਜਾਬ ਦਾ ਭੱਠਾ ਬਹਾਉਣ ਵਾਲਾ ਲਾਣਾ ਵਾ ਸਾਰਾ ਇਕੱਠਾ ਹੋਇਆ ਫਿਰਦਾ, ਪੰਜਾਬ ਦਾ ਭੱਠਾ ਬਹਾਉਣ ਵਾਲਾ। ਸਿੱਖੋ, ਅੱਜ ਵੀ ਸੁਧਰ ਜੋ, ਮਹਾਂਪੁਰਖਾਂ ਦੀ ਯਾਦ ਵਿੱਚ ਬੈਠੇ ਹੋ, ਮਹਾਂਪੁਰਖਾਂ ਦੇ ਦਿਨ ਤੇ ਆਏ ਹੋ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਹੋ। ਮਹਾਂਪੁਰਖਾਂ ਨੇ ਸਾਰੀ ਉਮਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੋਕਾ ਦਿੱਤਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਕੀਤਾ। ਸਾਡਾ ਸਿੱਖਾਂ ਦਾ ਕੰਮ ਪਤਾ ਕੀ ਬਣ ਗਿਆ? ਸਾਨੂੰ ਪੂੜੀ ਛੋਲਿਆਂ ਦੀ ਖੁਸ਼ਬੂ ਆਉਣੀ ਚਾਹੀਦੀ, ਭਾਵੇਂ ਰੂੜੀ ਨੂੰ ਮੱਥਾ ਟਿਕਾ ਲਓ ਸਾਨੂੰ। ਪੂੜੀ ਛੋਲਿਆਂ ਦੀ ਖੁਸ਼ਬੂ ਆਉਣੀ ਚਾਹੀਦੀ ਐ ਸਾਨੂੰ, ਭਾਵੇਂ ਸਾਨੂੰ ਰੂੜੀ ਦੇ ਉੱਤੇ ਮੱਥਾ ਟਿਕਾ ਦਿਓ, ਅਸੀਂ ਉਹ ਵੀ ਟੇਕ ਜਾਣਾ। ਕਬਰਾਂ ਦੇ ਉੱਤੇ ਗਾਉਣ ਵਾਲੀਆਂ ਲੱਗੀਆਂ, ਸ਼ਾਮਾਂ ਨੂੰ 5 ਵਜੇ ਗਾਉਣ ਵਾਲੀ ਆਉਣੀ ਆ, ਐ 10 ਵਜੇ ਦੇ ਬੈਠੇ ਆ ਲੋਕ ਕੁਰਸੀਆਂ ਦੇ ਉੱਤੇ ਸਿੱਧੇ ਹੋ ਕੇ। ਕਿਸੇ ਦਾ ਲੱਕ ਪੀੜ ਨਹੀਂ ਹੋਣ ਡਿਆ, ਕਿਸੇ ਨੂੰ ਸਰਵਾਈਕਲ ਨਹੀਂ ਹੋਣ ਡਈ, ਕਿਸੇ ਦੀ ਹਾਰਟ ਬੀਟ ਨਹੀਂ ਵੱਢਣ ਡਈ। ਤੇ ਗੁਰਦਾਰੇ ਦਾ ਭਾਈ ਮਾੜੀ ਜਿਹੀ ਅਰਦਾਸ ਲੰਮੀ ਕਰਦੇ ਨਾ, ਬਾਬਾ ਛੋਟੀ ਕਰਿਆ ਕਰ, ਸਾਡੇ ਕੋਲ ਨਹੀਂ ਖਲੋਤਾ ਜਾਂਦਾ ਬਹੁਤਾ ਚਿਰ। ਕਈ ਤਾਂ ਸਾਡੇ ਸਪੀਕਰ ਵਾਲੀ ਭੱਜ ਭੱਜ ਤੁਰੇ ਜਾਂਦੇ ਵੀ ਇਹ ਘਟਾ ਦਈਏ। ਉੱਥੇ ਗਾਉਣ ਵਾਲੀ ਦੇ ਲਾਗੇ ਬਹਿ ਗਏ, ਬਾਬਾ ਉੱਥੇ ਕੁਰਸੀ ਦੇਣੀ ਜਿੱਥੋਂ ਸਾਰੀ ਨੱਚਦੀ ਦਿਸੇ ਸਾਨੂੰ। ਆਹ ਸਾਡੀ ਹਾਲਤ ਆ। ਜੇ ਸਰਦਾਰਾਂ ਦੀਆਂ ਨੌਹਾਂ ਧੀਆਂ ਕਬਰਾਂ ਦੇ ਉੱਤੇ ਤੇਲ ਪਾਉਣ, ਇਹਦਾ ਮਤਲਬ ਤੁਸੀਂ ਇਹਨੂੰ ਸਿਰਫ ਮੱਥਾ ਟੇਕ ਸਕਿਆ ਵਾ, ਮੰਨਿਆ ਨਹੀਂ। ਉਹ ਕਿਤੇ ਕੌਲੀ ਤੇਲ ਨਿਆਣਿਆਂ ਦੀ ਇੱਥੇ ਤਾਲੂ 'ਚ ਪਾਇਆ ਹੁੰਦਾ ਨਾ, ਅੱਧੇ ਵਿਗਿਆਨੀ ਬਣ ਜਾਣੇ ਸੀ ਸਾਡੇ ਨਿਆਣੇ। ਉਹ ਕਿਤੇ ਪਕੌੜੇ ਕੱਢ ਕੇ ਖਵਾਏ ਹੁੰਦੇ ਵੀਰਵਾਰ ਉਹਨਾਂ ਨੂੰ, ਚੌਕ ਪਕੌੜੇ, ਨਿਆਣਿਆਂ ਨੇ ਮੰਮੀ ਮੰਮੀ ਕਰਨਾ ਸੀ, ਮਗਰ ਮਗਰ ਫਿਰਨਾ ਸੀ ਵੀ ਮੰਮੀ ਵੀਰਵਾਰ। ਹੁਣ ਮੰਮੀ ਦੀ ਕੀ ਬਲਾ ਵੀ ਉਹ ਤੇਲ ਜਿਹੜਾ ਕੁੱਤਿਆਂ ਨੂੰ ਪਿਆਉਣਾ ਉਹਨੇ। ਮੇਰੀਆਂ ਗੱਲਾਂ ਦਾ ਅਸਰ ਤੁਹਾਡੇ ਤੇ ਓਨਾ ਚਿਰ ਆ ਜਿੰਨਾ ਚਿਰ ਮੈਂ ਸਮਾਪਤੀ ਨਹੀਂ ਕਰ ਦਿੰਦਾ। ਉੱਥੋਂ ਨਿਕਲਦਿਆਂ ਧੁੰਦ 'ਚ ਸਾਡੀ ਗੱਡੀ ਕਿਸੇ ਪੈਲੀ 'ਚ ਲਹਿ ਗਈ ਨਾ, ਤੇ ਤੁਸੀਂ ਕਢਾਉਣ ਘੱਟ ਆਉਣਾ, ਤੁਸੀਂ ਆਖਣਾ ਵੇਖਿਆ ਨਹੀਂ ਲੈਂਦਾ, ਫੱਕਰਾਂ ਨਾਲ ਪੰਗੇ ਮਾਰਿਆ, ਪੈਲੀ 'ਚ ਚਕਲਾ ਕੇ ਆ ਗਿਆ। ਉਦੋਂ ਫੱਕਰ ਜ਼ਾਹਰਾ ਹੋ ਜਾਣਾ, ਬਾਬਾ ਦਲੇਰ ਸਿੰਘ ਨੂੰ ਭੁੱਲ ਜਾਣਾ ਤੁਸੀਂ ਉਸੇ ਵੇਲੇ। ਫੱਕਰ ਜ਼ਾਹਰਾ ਸਾਡਾ, ਫੱਕਰ ਵੱਡਾ, ਵੀ ਇਹਨੂੰ ਕੱਢਣਾ ਘੱਟ ਆ। ਇਸ ਕਰਕੇ ਤੁਸੀਂ ਕਬਰਾਂ ਦੇ ਪੁਜਾਰੀ ਨਹੀਂ। ਲਾਈਏ ਜੈਕਾਰਾ, ਕਰੀਏ ਵਾਅਦਾ? ਬਾਂਹ ਉਹ ਬੰਦਾ ਖੜ੍ਹੀ ਕਰਿਓ ਜਿਹਨੂੰ ਸਿਰਫ ਤੇ ਸਿਰਫ ਅੱਜ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸਿਰ ਝੁਕੂਗਾ। ਕਿਸੇ ਨੂੰ ਕੋਈ ਬੰਦਿਸ਼ ਨਹੀਂ, ਸਾਡੇ ਵੱਲ ਨਾ ਵੇਖਿਓ, ਨਹੀਂ ਖੜ੍ਹੀ ਕਰਨੀ ਨਾ ਖੜ੍ਹੀ ਕਰਿਓ, ਠਾਂ ਰੱਖਣੀ ਆ ਠਾਂ ਰੱਖਿਓ, ਪਰ ਵਾਅਦਾ ਉਹ ਬਾਂਹ ਖੜ੍ਹੀ ਕਰਿਓ, ਬਾਬਾ ਦਲੇਰ ਸਿੰਘ ਦੇ ਦਰਬਾਰ ਚ ਆਏ ਜੇ, ਮਹਾਰਾਜ ਅੱਜ ਤੋਂ ਮਰਨੋਂ ਮਰ ਜਾਂਗੇ, ਦਿਨ ਔਖੇ ਸੌਖੇ ਵੇਖ ਲਾਂਗੇ, ਪਰ ਤੇਰੇ ਤੋਂ ਇਲਾਵਾ ਸਿਰ ਕਿਸੇ ਕਬਰ ਮੜ੍ਹੀ ਫਕੀਰ ਦੇ ਅੱਗੇ, ਕਿਸੇ ਵੀ ਧਾਗੇ ਤਵੀਤ ਅੱਗੇ, ਪਿੱਪਲ ਅੱਗੇ, ਬੋਹੜ ਅੱਗੇ ਨਹੀਂ ਝੁਕੂਗਾ। ਬੰਦਿਆਂ ਨੂੰ ਬੇਨਤੀ ਆ, ਉਧਰ ਨੂੰ ਵੇਖ ਕੇ ਨਾ ਬਾਂਹ ਖੜ੍ਹੀ ਕਰਿਓ, ਉਧਰੋਂ ਤੁਹਾਨੂੰ ਵੱਜਣੀ ਜੇ ਘੂਰੀ, ਕਿਉਂਕਿ ਮਾਈਆਂ ਨੇ ਬਹੁਤਾ ਇਹ ਪ੍ਰਚਾਰ ਕੀਤਾ ਹੁੰਦਾ ਨਾ ਕਬਰਾਂ ਵਾਲਿਆਂ ਦਾ, ਉਧਰੋਂ ਤੁਹਾਨੂੰ ਵੱਜਣੀ ਜੇ ਘੂਰੀ ਤੇ ਤੁਸੀਂ ਮੁੜ ਕੇ ਬਾਂਹ ਨਹੀਂ ਜੇ ਕਰਨੀ ਖੜ੍ਹੀ, ਬਾਂਹ ਕਰਿਓ ਮੇਰੇ ਵੱਲ ਵੇਖ ਕੇ ਖੜ੍ਹੀ। ਤੇ ਕਿਸੇ ਨੂੰ ਕੋਈ ਬੰਦਿਸ਼ ਨਹੀਂ, ਉਹ ਬੰਦਾ ਕਰਿਓ ਜਿਹਨੇ ਵਾਅਦਾ ਕਰਨਾ ਅੱਜ ਤੋਂ ਬਾਅਦ, ਝੂਠਾ ਨਾ ਕਰਿਓ, ਸੱਚਾ ਕਰਿਓ। ਫੇਰ ਆਪਾਂ ਪ੍ਰਸੰਗ ਨਾਲ ਹੀ ਤਲਾ ਦੇਣਾ ਭਾਈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਭਰੋਸਾ ਰੱਖਿਓ ਗੁਰੂ ਗ੍ਰੰਥ ਸਾਹਿਬ ਤੇ, ਵਿਸ਼ਵਾਸ ਰੱਖਿਓ ਗੁਰੂ ਗ੍ਰੰਥ ਸਾਹਿਬ ਤੇ। ਇਹ ਨਾ ਹੋਵੇ ਮੁੜ ਕੇ ਕੱਲ੍ਹ ਨੂੰ ਆਖਿਓ, ਤੁਹਾਡੀ ਬਾਂਹ ਖੜ੍ਹੀ ਕਰਾ ਗਿਆ ਫੱਕਰ ਤੇ ਪਾਣੀ ਵਾਲੀ ਟੈਂਕੀ ਤੇ ਦਿਖਦਾ ਸੀ ਰਾਤੀਂ ਸਾਨੂੰ। ਹੁਣ ਬਹੁਤਿਆਂ ਨੂੰ ਦਿਖਣਾ ਰਾਤ ਨੂੰ ਹਰਿਆ ਚੋਲਾ ਪਾ ਕੇ ਉਹਨੇ, ਤੇ ਮੁੜ ਕੇ ਮੈਨੂੰ ਗਾਲਾਂ ਕੱਢੋ ਵੀ ਉਹ ਬਾਂਹ ਖੜ੍ਹੀ ਕਰਾ ਗਿਆ। ਬਾਂਹ ਸੋਚ ਕੇ ਖੜ੍ਹੀ ਕਰਿਓ, ਕੱਖ ਨਹੀਂ ਹੁੰਦਾ। ਗੁਰੂ ਨਾਨਕ ਤੋਂ ਵੱਡਾ ਕੋਈ ਪੀਰ ਨਹੀਂ, ਗੁਰੂ ਨਾਨਕ ਤੋਂ ਵੱਡਾ ਕੋਈ ਮੁਰਸ਼ਿਦ ਨਹੀਂ, ਗੁਰੂ ਨਾਨਕ ਤੋਂ ਵੱਡਾ ਕੋਈ ਭਗਵਾਨ ਤੇ ਅੱਲਾ ਨਹੀਂ। ਇੱਕ ਵਾਰ ਸਾਰੀ ਸੰਗਤ ਆਖੋ ਸਤਿਨਾਮ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ katha, ਜਿਹੜੀ ਕਿ ਬੜੀ ਇੰਟਰਸਟਿੰਗ ਸੀ ਔਰ ਬੜੀਆਂ ਵਧੀਆ ਸੱਚੀਆਂ ਗੱਲਾਂ ਕਰਨ ਡਏ ਸੀ। ਔਰ ਬਿਲਕੁਲ ਇੰਜ ਹੀ ਹੈ ਕਿ ਮੱਕਾ ਦੇ, ਮਦੀਨਾ ਦੇ ਵਿੱਚ ਸਾਡੇ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਕਬਰ ਮੁਬਾਰਕ ਹੈ ਔਰ ਉੱਥੇ ਉਹਨੂੰ ਕੋਈ ਸਜਦਾ ਨਹੀਂ ਕਰਦਾ, ਕਿਉਂਕਿ ਝੁਕਣ ਵਾਲੀ ਜ਼ਾਤ ਸਿਰਫ ਇੱਕ ਹੀ ਹੈ, ਜਿਹਦੇ ਅੱਗੇ ਸਾਨੂੰ ਝੁਕਣਾ ਚਾਹੀਦਾ, ਉਹ ਹੈ ਅੱਲਾ, ਇੱਕ ਓਂਕਾਰ। ਸਾਨੂੰ ਉਹਦੇ ਅੱਗੇ ਝੁਕਣਾ ਚਾਹੀਦਾ ਵੈ। ਸਾਨੂੰ ਕਿਸੇ ਇਹੋ ਜਿਹੇ ਜਿਹੜੇ ਦੋ ਨੰਬਰ ਬਾਬੇ ਆ, ਉਹਨਾਂ ਦੇ ਅੱਗੇ ਨਹੀਂ ਝੁਕਣਾ ਚਾਹੀਦਾ, ਕਿਉਂਕਿ ਜਿਹੜੇ ਇਹੋ ਜਿਹੇ ਦੋ ਨੰਬਰ ਬਾਬੇ ਹੁੰਦੇ ਆ, ਇਹ ਕੀ ਕਰਦੇ ਆ? ਇਹ ਕਹਿੰਦੇ ਕਿ ਤੇਰੇ ਤੇ ਫਲਾਂ ਨੇ ਆਹ ਕੀਤਾ ਵੈ, ਔਰ ਘਰਾਂ ਦੇ ਵਿੱਚ ਕੀ ਕਰਦੇ, ਫਿਤਨਾ ਫਸਾਦ ਇੰਤਸ਼ਾਰ ਫੈਲਾਉਂਦੇ ਨੇ। ਸਾਨੂੰ ਇਹਨਾਂ ਦੇ ਕੌਲ ਨਹੀਂ ਜਾਣਾ ਚਾਹੀਦਾ, ਨਾ ਇਹਨਾਂ ਦੀ ਗੱਲਬਾਤ ਸੁਣਨੀ ਚਾਹੀਦੀ ਹੈ, ਨਾ ਇਹਨਾਂ ਦੇ ਅੱਗੇ ਝੁਕਣਾ ਚਾਹੀਦਾ। ਸਾਨੂੰ ਸਿਰਫ ਇੱਕ ਰੱਬ ਕੋਲ ਮੰਗਣਾ ਚਾਹੀਦਾ, ਉਹਦੇ ਅੱਗੇ ਝੁਕਣਾ ਚਾਹੀਦਾ, ਕਿਉਂਕਿ ਉਹੀ ਜ਼ਾਤ ਇਹ ਆ ਜਿਹੜੀ ਸਾਨੂੰ ਸਭ ਕੁਛ ਦਿੰਦੀ ਹੈ। ਔਰ ਉਹ ਜ਼ਾਤ ਅਗਰ ਚਾਹਵੇ ਤੇ ਕੁਛ ਹੋ ਸਕਦਾ, ਅਗਰ ਚਾਹਵੇ ਤੇ ਨਹੀਂ ਹੋ ਸਕਦਾ। ਇਸ ਲਈ ਸਾਨੂੰ ਉਹਦੇ ਕੋਲ ਹੀ ਸਭ ਕੁਛ ਮੰਗਣਾ ਚਾਹੀਦਾ ਵੈ। ਇਹ ਜਿਹੜੇ ਦੋ ਨੰਬਰ ਬਾਬੇ, ਇਹ ਸਾਨੂੰ ਕੁਛ ਨਹੀਂ ਦੇ ਸਕਦੇ, ਕਿਉਂਕਿ ਇਹ ਤਾਂ ਖੁਦ ਰੱਬ ਦੇ ਮੁਹਤਾਜ ਹੁੰਦੇ ਆ। ਬਾਕੀ ਮੈਨੂੰ ਤੇ ਇਹਨਾਂ ਦੀ katha ਜਿਹੜੀ ਨਾ ਬੜੀ ਵਧੀਆ ਲੱਗੀ ਆ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਆ ਕਰੋ।